ਪੈਰਾ ਇਦਾਂ ਵਾਂਜ ਵੀ ਇਹਦਾ ਸਿਸ਼ਗਾ ਨੇ ਮੈਨੂੰ ਦਸਾਇਆ ਅੱਜ ਆ ਇੰਟਰਨੈਟ ਦੇ ਉੱਤੇ ਵੀ ਇੱਕ ਦਲਜੀਤ ਸਾਹਜ ਨਾਂ ਦਾ ਜਿਹੜਾ ਫਿਲਮੀ ਐਕਟਰ ਆ ਉਹ ਇੱਕ ਫਿਲਮ ਬਣਾ ਰਿਹਾ ਚਮਕੀਲੇ ਦੇ ਉੱਤੇ ਜਿਹੜਾ ਉਹ ਗਾਉਣ ਵਾਲਾ ਨਚਾਰ ਸੀ ਚਮਕੀਲਾ ਉਸ ਦੇ ਉੱਤੇ ਫਿਲਮ ਬਣਾ ਰਿਹਾ ਤੇ ਉਹਦੇ ਵਿੱਚ ਉਹਨੂੰ ਸ਼ਹੀਦ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਇੰਟਰਨੈਟ ਦੇ ਉੱਤੇ ਥਰੂ ਉਹਦੇ ਪਤਾ ਲੱਗਾ ਸਾਨੂੰ ਕਿ ਉਹਨੂੰ ਸ਼ਹੀਦ ਬਣਾਇਆ ਜਾ ਰਿਹਾ ਵੀ ਚਮਕੀਲਾ ਸ਼ਹੀਦ ਸੀ ਸਭਾਵਕਾ ਜੇ ਚਮਕੀਲੇ ਨੂੰ ਸ਼ਹੀਦ ਬਣਾਇਆ ਜਾਊਗਾ ਤੇ ਫਿਰ ਉਹਨਾਂ ਸਿੰਘਾਂ ਦੇ ਕਿਰਦਾਰ ਨੂੰ ਕਿਵੇਂ ਦਿਖਾਉਣਗੇ ਜਿਨ੍ਹਾਂ ਨੇ ਚਮਕੀਲੇ ਦਾ ਸੋਧਾ ਲਾਇਆ ਸੀ ਕਿਉਂਕਿ ਉਹ ਕੰਜਰਖਾਨਾ ਕਰਦਾ ਸੀਗਾ ਸਮਾਜ ਗੰਦ ਪਾਉਂਦਾ ਸੀਗਾ ਗੰਦ ਬੋਲਦਾ ਸੀਗਾ ਤੇ ਜੇ ਇਹ ਨੂੰ ਸ਼ਹੀਦ ਦਿਖਾਉਣਗੇ ਤੇ ਸਭਾਵਕ ਉਹਨਾਂ ਦੇ ਕਿਰਦਾਰ ਨੂੰ ਖੜਕ ਕਿਸ ਉਹਨਾਂ ਦੇ ਕਿਰਦਾਰ ਨੂੰ ਬਹੁਤ ਮਾੜਾ ਤੇ ਛੋਟਾ ਵਿਖਾਉਣਗੇ ਉਹਨਾਂ ਨੂੰ ਕਾਤਲ ਵਿਖਾਉਣਗੇ ਇਸ ਸ਼ਹੀਦ ਦੇ ਜਿਹੜਾ ਕਿ ਅਖੌਤੀ ਸ਼ਹੀਦ ਦਾ ਇਸ ਕਰਕੇ ਪਹਿਰਾ ਇਦਾਂ ਵਾਂ ਵੀ ਸਾਡੇ ਵੱਲੋਂ ਕੋਈ ਬੇਨਤੀ ਨਹੀਂ ਆ ਕੋਈ ਅਪੀਲ ਨਹੀਂ ਆ ਸਿੱਧੀ ਸਿੱਧੀ ਉਹਨਾਂ ਲੋਕਾਂ ਨੂੰ ਸਲਾਹ ਆ ਜਿਹੜੇ ਵੀ ਇਹ ਫਿਲਮ ਬਣਾ ਰਹੇ ਨੇ ਕਿ ਨਾ ਤਾਂ ਉਹ ਕੰਜਰ ਕਦੀ ਸ਼ਹੀਦ ਸੀ ਦਾ ਸ਼ੀਰ ਹੋ ਸਕਦਾ ਨਾ ਉਹਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਜੇਕਰ ਇਸ ਫਿਲਮ ਦੇ ਵਿੱਚ ਸਿੱਖਾ ਉਹਨਾਂ ਖੜਕੂ ਸੁਭਿਆ ਦਾ ਕਿਰਦਾਰ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਉਹਦਾ ਸੋਧਾ ਲਾਇਆ ਸੀ ਤੇ ਫਿਰ ਇਹ ਆਪਣਾ ਪੜਿਆ ਵਿਚਾਰੇ ਉਹ ਫਿਲਮ ਨਹੀਂ ਚੱਲਣੀ ਇਹ ਸਿੱਖਾਂ ਨੇ ਚੱਲਣ ਨਹੀਂ ਦੇਣੀ ਖਾਲਸਾ ਪੰਥ ਨੇ ਨਹੀਂ ਚੱਲਣ ਦੇਣੀ ਕਿਉਂਕਿ ਭਾਈ ਦੀਪ ਸਿੰਘ ਹਿਰਾ ਤੇ ਜਿੰਨੇ ਵੀ ਉਹ ਸਿੰਘ ਸਨ ਉਹ ਸਾਡੇ ਕੌਮ ਦੇ ਜਹਾਰੂ ਸੀ ਜੋਧੇ ਸੀ ਉਹ ਸਤਿਕਾਰਯੋਗ ਸਨ ਉਹਨਾਂ ਨੇ ਇਹਦਾ ਸੋਧਾ ਇਸ ਕਰਕੇ ਲਾਇਆ ਸੀ ਕਿਉਂਕਿ ਇਹਨੇ ਪੰਜਾਬ ਦੇ ਵਿੱਚ ਰਹਿ ਕਰਕੇ ਬਹੁਤ ਜ਼ਿਆਦਾ ਗੰਦ ਪਾਇਆ ਸੀ ਅਜਿਹੇ ਅਸ਼ਲੀਲ ਗਾਣੇ ਇਹਦੇ ਉਹਨੂੰ ਗਾਏ ਜਾਂਦੇ ਸੀ ਜੋ ਸਮਾਜ ਚ ਸੁਣਦੇ ਲਾਇਕ ਨਹੀਂ ਉਹਨੂੰ ਉਹੀ ਲੋਕ ਸੁਣਦੇ ਸੀ ਜਿਹੜੇ ਸਮਾਜ ਕਦਰਾਂ ਕੀਮਤਾਂ ਨੂੰ ਬਹੁਤ ਠਾਂ ਸੁਣ ਚੁੱਕੇ ਸੀ ਜਿਹੜੇ ਤਾਂ ਇਹ ਆਪਣਾ ਦੀਤ ਕਰਨ ਨਹੀਂ ਸੀ ਜਾਣਦੇ ਉਹੀ ਲੋਕਾਂ ਨੂੰ ਸੁਣਦੇ ਸੀ ਕੋਈ ਉਹਦੇ ਸੁਣੋਤੇ ਸੀ ਬਾਰ ਬਾਰ ਸਮਝਾਉਣ ਦੇ ਬਾਵਜੂਦ ਕਜਰਖਾਨਾ ਕਰਨਾ ਨਹੀਂ ਛੱਡਿਆ ਤੇ ਸਿੰਘਾਂ ਨੇ ਉਹਨੂੰ ਸੌਦਾ ਲਾ ਦਿੱਤਾ ਹੁਣ ਰੋ ਵਿਚਾਰ ਵਿੱਚ ਫਿਲਮ ਦੇ ਵਿੱਚ ਸਿੱਖਾਂ ਦੇ ਸਿੰਘਾਂ ਦੇ ਗਵਾਰ ਨੂੰ ਨਿਉਂ ਖਾਣ ਦੀ ਕੋਸ਼ਿਸ਼ ਕੀਤੀ ਗਈ ਜਾਇਸ ਦੁੱਖੀ ਦੇ ਗਾਣ ਗਾਉਣ ਵਾਲੇ ਨਿਚਾਰ ਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹ ਭੁਲੇਖਾ ਵਾ ਇਹਨਾਂ ਪ੍ਰੋਡਿਊਸਰਾਂ ਦਾ ਇਹਨਾਂ ਹੀਰੋਆਂ ਦਾ ਵੀ ਉਹ ਫਿਲਮ ਜਿਹੜੀ ਆ ਉਹਨੂੰ ਖਾਲਸਾਪਨ ਚ ਚੱਲਣ ਦਊਗਾ ਧਰੂ ਕਿਰਪਾ ਕਰੇ ਹਮਾਰਾ ਫਿਰ ਜਿਵੇਂ ਸੇਵਾ ਲੈਣਗੇ ਉਹਦੀਆਂ ਫਿਲਮਾਂ ਨਾ ਪਹਿਲਾਂ ਚੱਲਦੀਆਂ ਸੀ ਨਾ ਗਾਂ ਚੱਲਣ ਗਿਆ